ਅ, ਤੁਸੀਂ ਸਭ ਤੋਂ ਪਹਿਲਾਂ ਨਾਮ ਆਰਿਆਵੀਰ ਕੋਹਲੀ ਦਾ ਲਿਆ। ਸਾਰੇ ਜਾਣਦੇ ਆ ਕਿ ਵਿਰਾਟ ਕੋਹਲੀ ਦੇ ਭਤੀਜੇ ਹੈ, ਨੈਫਿਊ, ਇੱਕਦਮ ਖਾਲਸ ਬਲੱਡ ਹੈਗੇ ਆ, ਉਸੇ ਪਰਿਵਾਰ ਤੋਂ ਆਏ ਆ ਤੇ ਵਿਰਾਟ ਕੋਹਲੀ ਤੁਹਾਡੇ ਬੜੇ ਪੁਰਾਣੇ, ਬੜੇ ਚੰਗੇ ਮਿੱਤਰ ਹੈ। ਤੁਸੀਂ ਉਹਨਾਂ ਦੇ ਕੋਚ ਵੀ ਰਹੇ ਹੋ ਰਣਜੀ ਵਿੱਚ, ਇੱਕ ਮੈਚ ਹੀ ਸਹੀ।
ਬਿਲਕੁਲ।
ਤੇ ਹੁਣ ਉਹਨਾਂ ਦਾ ਭਤੀਜਾ ਤੁਹਾਡੇ ਅੰਡਰ ਖੇਲ ਰਿਹਾ, ਦੋ ਜਨਰੇਸ਼ਨਾਂ ਨੂੰ ਤੁਸੀਂ ਕੋਚਿੰਗ ਦਿੱਤੀ ਹੋਈ ਹੈ। ਤੇ ਚਲੋ, ਵਿਰਾਟ ਤਾਂ ਨੇ ਤਾਂ ਆਪਣੀ ਜ਼ਿੰਦਗੀ 'ਚ ਸਭ ਕੁਝ ਹਾਸਿਲ ਕਰ ਲਿਆ, ਪਰਮਾਤਮਾ ਨੇ ਬੜੀ ਤਰੱਕੀ ਬਖਸ਼ੀ ਹੈ। ਹੁਣ ਜਦੋਂ ਆਰਿਆਵੀਰ ਤੁਹਾਡੇ ਕੋਲ ਆਂਦਾ ਹੈਗਾ, ਅ, ਉਹ ਵਿਚਾਰਾ ਕੀ ਸੋਚ ਲੈ ਕੇ ਆ ਰਿਹਾ? ਕਿ ਉਹਦੇ ਤੇ ਕੋਹਲੀ ਨਾਮ ਦਾ ਪ੍ਰੈਸ਼ਰ ਜਿਹਾ ਪੈਂਦਾ ਹੈਗਾ ਜਾਂ ਤੁਸੀਂ ਉਹਨੂੰ ਬਾਕੀਆਂ ਵਾਂਗੂ ਟਰੀਟ ਕਰਦੇ ਹੋ?
ਨਹੀਂ, ਉਹਨੂੰ ਅ, ਬਾਕੀਆਂ ਨਾਲ ਬਿਲਕੁਲ ਸੇਮ ਟਰੀਟ ਕੀਤਾ ਜਾਂਦਾ, ਸਗੋਂ ਜ਼ਿਆਦਾ ਟਫ ਟਰੀਟ ਕੀਤਾ ਜਾਂਦਾ।
ਹੂੰ ਜੀ।
ਉਹਨੂੰ ਪਹਿਲੇ ਹੀ ਮੈਂ ਕਿਹਾ ਜੀ ਕਿ ਮੈਂ ਆਰਿਆਵੀਰ ਨਾਲ ਕੰਮ ਕਰ ਰਿਹਾ, ਜਿਹੜਾ ਪਿੱਛੇ ਨਾਮ ਲੱਗਦਾ ਮੈਂ ਉਹਨੂੰ ਨਹੀਂ ਸੁਣਦਾ ਹੈਗਾ। ਜਿਹੜਾ ਤੇਰਾ ਨਾਮ ਪਹਿਲਾਂ ਹੈਗਾ, ਉਹਦੇ ਤੂੰ ਕੰਮ ਕਰਨਾ।
ਹੂੰ
ਮੁੰਡਾ ਬਹੁਤ ਮਿਹਨਤੀ ਹੈ, ਸਿੰਸੀਅਰ ਹੈਗਾ, ਟਾਈਮ ਸਿਰ ਆਉਂਦਾ, ਟ੍ਰੇਨਿੰਗ ਕਰਦਾ ਪਿਆ ਔਰ ਜਿੱਦਾਂ ਜਿੱਦਾਂ ਉਹਦਾ ਨਾਲ ਕੰਮ ਕੀਤਾ ਜਾ ਰਿਹਾ, ਸਲੋਲੀ ਸਲੋਲੀ ਰੋਜ਼ ਉਹ ਬਿਹਤਰ ਹੀ ਹੁੰਦਾ ਜਾ ਰਿਹਾ।
ਜੀ
ਤੇ ਕਿਤੇ ਨਾ ਕਿਤੇ ਅਗਰ ਕੰਪੇਅਰ ਕਰ ਵੈਸੇ ਕਰਨਾ ਨਹੀਂ ਚਾਹੀਦਾ, ਬਟ ਜ਼ਿਆਦਾ ਮਿਹਨਤੀ ਹੈਗਾ ਮੁੰਡਾ।
ਜੀ। ਓ, ਇਹ ਬਹੁਤ ਬਹੁਤ ਵੱਡੀ ਗੱਲ ਹੈ।
ਮੁੰਡੇ
ਅ, ਤੁਸੀਂ ਸਪਿਨਰ ਹੋ, ਆਰਿਆਵੀਰ ਸਪਿਨਰ ਹੈਗਾ ਹੈ। ਅ, ਕੀ ਕੁਝ ਤੁਸੀਂ ਚੇਂਜ ਕੀਤਾ ਉਹਦੇ ਉਹਦੇ ਵਿੱਚ ਭਾਜੀ?
ਥੋੜਾ ਜਿਹਾ, ਕਿਉਂਕਿ ਹਾਲੇ ਛੋਟਾ ਹੈਗਾ, ਹਾਲੇ ਸਰੀਰ 'ਚ ਉਨੀ ਤਾਕਤ ਨਹੀਂ ਹੈਗੀ ਬੋਲਿੰਗ, ਓਨਾ ਨਹੀਂ ਲੰਬਾ ਤੇਜ਼ ਨਹੀਂ ਸੁੱਟ ਸਕਦਾ, ਪਰ ਉਹਦੇ ਥੋੜਾ ਸਕਿੱਲ ਵਰਕ ਤੇ ਕੰਮ ਕੀਤਾ, ਜਿਹਦੇ ਨਾਲ ਉਹਨੂੰ ਥੋੜਾ ਨੂੰ ਖੁਦ ਕਹਿੰਦਾ ਹੈਗਾ ਜੀ ਮੈਨੂੰ ਹਾਂਜੀ ਨਾ ਕਾਫੀ ਚੇਂਜਸ ਦਿਖ ਰਹੀ ਹੈ, ਬਾਲ ਹੱਥੋਂ ਅੱਛਾ ਨਿਕਲ ਰਿਹਾ, ਸਪਿਨ ਹੋ ਰਿਹਾ, ਫਲਾਈਟ ਬਹੁਤ ਸੋਹਣੀ ਕਰਦਾ।
ਜੀ ਜੀ
ਲੈਗ ਸਪਿਨਰ ਨਾਰਮਲੀ ਨਾ ਓਨੇ ਕੰਸਿਸਟੈਂਟ ਨਹੀਂ ਹੁੰਦੇ, ਬੜੇ ਬੱਚਾ ਉਹਨਾਂ ਕੰਸਿਸਟੈਂਟ ਹੈਗਾ। ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਗਰਮੀ ਦੇ ਧੁੱਪੇ ਇਹਨੂੰ ਗੇਂਦਬਾਜ਼ੀ ਕਰਾਈ ਜਾ ਰਹੀ ਹੈ ਕਿ ਕਾਕਾ ਜੇ ਸੋਹਣਾ ਬਣਨਾ ਨਾ ਤੇ ਧੁੱਪੇ ਗਲਣਾ ਜ਼ਰੂਰ ਪਏਗਾ, ਉਹਦੇ ਬਿਨਾਂ ਨਹੀਂ ਗੱਲ ਬਣਨੇਗੀ।
ਹੂੰ ਹਾਂ, ਆਏ ਹਾਏ।
ਔਰ ਮੁੰਡਾ ਉਹ ਕਰਦਾ ਪਿਆ, ਖੜਾ ਵੀ ਰਹਿੰਦਾ ਧੁੱਪੇ, ਐ ਨਹੀਂ ਕਿਤੇ ਛਾਵੇਂ ਖੜਾ ਹੋ ਗਿਆ। ਤੇ ਇਹੀ ਚੰਗੀ ਚੀਜ਼ਾਂ ਹੈਗੀਆਂ ਉਹਦੇ ਅੰਦਰ ਹੈਗੀਆਂ, ਤਾਂ ਹੀ ਮੈਂ ਕਿਹਾ ਕਿ ਇਹ ਜ਼ਿਆਦਾ ਮਿਹਨਤੀ ਲੱਗਦਾ ਹੈਗਾ ਮੈਨੂੰ ਉਹਦੇ ਨਾਲੋਂ।
ਅ, ਕੁਝ ਚੀਜ਼ਾਂ ਖੂਨ ਵਿੱਚ ਹੁੰਦੀਆਂ, ਮਿਹਨਤ ਕਰਨੀ ਖੂਨ ਵਿੱਚ ਹੈਗੀ ਹੈ, ਚਾਚੇ ਨੂੰ ਦੇਖਿਆ ਹੈਗਾ।
ਬਲੈਸ ਹਾਂਜੀ।